ਰੋਣ ਕਾਹਤੋਂ ਲੱਗ ਗਿਆ ਪੁੱਤ? ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਪੁੱਤ, ਤੇਰੀ ਲੱਤ ਬਚ ਜਾਵੇ ਮੇਰੇ ਪੁੱਤ ਦੀ, ਠੀਕ ਹੈ? ਰੋਣਾ ਨਹੀਂ ਮੇਰੇ ਪੁੱਤ ਨੇ। ਦੁੱਖ ਦੀ ਗੱਲ ਆ ਵੀ ਇਹ ਬੱਚਾ ਵਿਚਾਰਾ ਪਿਛਲੇ ਲੰਬੇ ਸਮੇਂ ਤੋਂ ਤਕਲੀਫ 'ਚ ਆ, ਲੱਤ ਇਹਦੀ ਗਲੀ ਹੋਈ ਹੈ ਬਿਲਕੁਲ ਹੀ। ਹੁਣ ਲੱਤ ਦੇ ਐਸ ਐਸੇ ਹਾਲਾਤ ਬਣ ਗਏ ਆ, ਡਾਕਟਰ ਕਹਿੰਦੇ ਆ ਵੀ ਕੋਸ਼ਿਸ਼ ਪੂਰੀ ਕਰਾਂਗੇ ਵੀ ਇਹਦੀ ਲੱਤ ਬਚ ਸਕੇ, ਪਰ ਕਿਤੇ ਦਸ ਪਰਸੈਂਟ ਚਾਂਸ ਤਾਂ ਵਾ ਵੀ ਲੱਤ ਕੱਟਣੀ ਵੀ ਪੈ ਸਕਦੀ। ਬਸ ਅਰਦਾਸ ਕਰਿਓ, ਦਸਵੀਂ ਦਾ ਸਟੂਡੈਂਟ ਆ ਬੱਚਾ, ਦਸਵੀਂ ਕਲਾਸ 'ਚ ਪੜ੍ਹਦਾ ਵਾ, ਵੀ ਇਹਦੀ ਲੱਤ ਬਚ ਜਾਵੇ ਲਵਦੀਪ ਦੀ, ਕਿਉਂਕਿ ਜ਼ਿੰਦਗੀ ਮੂਹਰੇ ਪਈ ਆ ਬਹੁਤ ਵੱਡੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚਾ ਲਵਦੀਪ ਸਿੰਘ ਹੈ ਜੀ, ਭਗਵੰਤ ਸਿੰਘ ਦਾ ਬੇਟਾ, ਦੋ ਭੈਣ ਭਰਾ ਹੀ, ਇੱਕ ਵੱਡੀ ਭੈਣ ਆ। ਪਿੰਡ ਗੰਗਾ ਵਾ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ, ਹਨਾ? ਜ਼ਿਲ੍ਹਾ ਬਠਿੰਡਾ ਤੇ ਪਿੰਡ ਗੰਗਾ। ਬੜੇ ਦੁੱਖ ਦੀ ਗੱਲ ਆ ਵੀ ਇਹ ਬੱਚਾ ਵਿਚਾਰਾ ਪਿਛਲੇ ਲੰਬੇ ਸਮੇਂ ਤੋਂ ਤਕਲੀਫ 'ਚ ਆ, ਲੱਤ ਇਹਦੀ ਗਲੀ ਹੋਈ ਹੈ ਬਿਲਕੁਲ ਹੀ, ਔਰ ਲੱਤ ਟੁੱਟ ਗਈ ਸੀ। ਕਬੱਡੀ ਦਾ ਪਲੇਅਰ ਸੀ ਵਧੀਆ, ਪੈਸਾ ਕੋਲੇ ਨਹੀਂ ਸੀ ਇਲਾਜ ਲਈ, ਮਾਂ-ਬਾਪ ਗਰੀਬ ਸੀ। ਹੁਣ ਲੱਤ ਦੇ ਐਸ ਐਸੇ ਹਾਲਾਤ ਬਣ ਗਏ ਆ, ਡਾਕਟਰ ਕਹਿੰਦੇ ਆ ਵੀ ਕੋਸ਼ਿਸ਼ ਪੂਰੀ ਕਰਾਂਗੇ ਵੀ ਇਹਦੀ ਲੱਤ ਬਚ ਸਕੇ, ਪਰ ਕਿਤੇ ਦਸ ਪਰਸੈਂਟ ਚਾਂਸ ਤਾਂ ਵਾ ਵੀ ਲੱਤ ਕੱਟਣੀ ਵੀ ਪੈ ਸਕਦੀ। ਬਸ ਅਰਦਾਸ ਕਰਿਓ, ਦਸਵੀਂ ਦਾ ਸਟੂਡੈਂਟ ਆ ਬੱਚਾ, ਦਸਵੀਂ ਕਲਾਸ 'ਚ ਪੜ੍ਹਦਾ ਵਾ, ਵੀ ਇਹਦੀ ਲੱਤ ਬਚ ਜਾਵੇ ਲਵਦੀਪ ਦੀ, ਕਿਉਂਕਿ ਜ਼ਿੰਦਗੀ ਮੂਹਰੇ ਪਈ ਆ ਬਹੁਤ ਵੱਡੀ, ਔਰ ਉੱਪਰੋਂ ਪਲੇਅਰ ਵੀ ਆ। ਬਸ ਅਰਦਾਸ ਕਰਿਓ ਇਹ ਬੱਚਾ ਤੰਦਰੁਸਤ ਹੋ ਕੇ, ਤਕੜਾ ਹੋ ਕੇ ਆਪਣਾ ਚੰਗਾ ਜੀਵਨ ਬਤੀਤ ਕਰੇ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਜੀ। Waheguru ਜੀ ਕਾ ਖਾਲਸਾ, waheguru ਜੀ।